ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਸਭੀ ਕਿਸਾਨ ਭਾਈਆਂ ਕੋ ਨਮਸਕਾਰ। ਨਿਤਿਨ ਭਾਈ ਦਾ ਨਾਮ ਹੈਗਾ ਦੋਸਤੋ। ਨਿਤਿਨ ਭਾਈ ਦੋਸਤੋ ਪੱਟੀ ਸ਼ਹਿਰ ਦੇ ਵਿੱਚ ਰਹਿਣ ਵਾਲੇ ਆ ਤੇ ਪਸ਼ੂ ਵਪਾਰ ਦਾ ਕੰਮ ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ ਦੋਸਤੋ। ਐਚ ਐਫ ਵੈੜਾਂ ਜੋ ਹੈਗੀਆਂ ਨੇ, ਐਚ ਐਫ ਗਾਵਾਂ ਨੇ, ਉਹਦੇ ਨਾਲ ਨਾਲ ਜਿਹੜਾ ਵੱਡੇ ਪੱਧਰ ਤੇ ਮੱਝਾਂ ਦਾ ਕਾਰੋਬਾਰ ਵੀ ਵੀਰ ਦਾ ਹੈਗਾ। ਝੋਟੀਆਂ ਮੱਝਾਂ ਤੁਹਾਨੂੰ ਆਮ ਇੱਥੋਂ ਮਿਲ ਜਾਣਗੀਆਂ, ਸੱਜਰਾਂ, ਤੋਕੜਾਂ। ਅੱਜ ਪਸ਼ੂ ਜਿਹੜੇ ਆਏ ਆ ਵੀਰ ਦੇ ਕੋਲ, ਚਾਰ ਜਿਹੜੀਆਂ ਮੱਝਾਂ ਆਈਆਂ ਨੇ ਦੋਸਤੋ, ਉਹ ਤੋਕੜਾਂ ਹੈਗੀਆਂ ਨੇ। ਉਹਨਾਂ ਦੇ ਵਿੱਚ ਕੋਈ ਸੱਜਰ ਵੀ ਹੋਈ ਤੇ ਉਹ ਵੀ ਆਪਾਂ ਬਾਈ ਜਿਹੜਾ ਨਿਤਿਨ ਹੈ ਉਹਨਾਂ ਤੋਂ ਫੁੱਲ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਬਿਲਕੁਲ ਤੁਸੀਂ ਸਕਰੀਨ ਦੇ ਸਾਹਮਣੇ ਦੇਖ ਰਹੇ ਹੋ ਦੋਸਤੋ, ਜੋ ਵਹਿੜਾਂ ਬਹੁਤ ਚੰਗੀ ਕੁਆਲਿਟੀ ਦੀਆਂ ਵਹਿੜਾਂ ਨੇ ਤੇ ਇਹ ਵਹਿੜਾਂ ਫਿਲਹਾਲ ਸੇਲ ਹੋ ਚੁੱਕੀਆਂ ਨੇ। ਤੇ ਕੋਈ ਵੀਰ ਵੀ ਜਦੋਂ ਕਾਲ ਕਰੇ, ਖਾਸ ਤੌਰ ਤੇ ਇਹਨਾਂ ਵਹਿੜਾਂ ਦਾ ਜ਼ਿਕਰ ਤੁਸੀਂ ਨਾ ਕਰਿਓ, ਕਿਉਂਕਿ ਇਹ ਸੇਲ ਹੋ ਚੁੱਕੀਆਂ ਨੇ। ਤੇ ਜਿਹੜੀ ਜਿਹੜਾ ਪਸ਼ੂ ਹਜੇ ਸੇਲ ਨਹੀਂ ਹੋਇਆਗਾ, ਉਸ ਦੀ ਜਿਹੜੀ ਇਨਫੋਰਮੇਸ਼ਨ ਆ, ਉਸ ਬਾਰੇ ਜਿਹੜੀ ਗੱਲਬਾਤ ਆ, ਉਹ ਆਪਾਂ ਭਾਈ ਨਿਤਿਨ ਦੇ ਨਾਲ ਗੱਲਬਾਤ ਕਰਕੇ ਪੂਰੀ ਇਨਫੋਰਮੇਸ਼ਨ ਲਵਾਂਗੇ। ਖਾਸ ਸ਼ਹਿਰ ਤੁਹਾਨੂੰ ਜਿਹੜਾ ਪੱਟੀ ਦੇ ਵਿਜ਼ਿਟ ਕਰਨੀ ਪੈਣੀ ਹੈ ਦੋਸਤੋ। ਖਾਸ ਸ਼ਹਿਰ ਪੱਟੀ ਆ, ਤਹਿਸੀਲ ਵੀ ਪੱਟੀ ਹੈਗਾ, ਜ਼ਿਲ੍ਹਾ ਜਿਹੜਾ ਤਰਨਤਾਰਨ ਹੈਗਾ। ਸ਼ਹਿਰ ਪੱਟੀ ਦੇ ਵਿੱਚ ਵਿਜ਼ਿਟ ਕਰਕੇ ਤੁਸੀਂ ਵਧੇਰੇ ਜਾਣਕਾਰੀ ਬਾਈ ਦੇ ਨਾਲ ਗੱਲਬਾਤ ਕਰਕੇ ਲੈ ਸਕਦੇ ਹੋ। ਚੱਲਦੇ ਹਾਂ ਵੀਰ ਨਿਤਿਨ ਦੇ ਨਾਲ ਵਧੇਰੇ ਗੱਲਬਾਤ ਕਰਦੇ ਹਾਂ, ਪੁੱਛ ਲੈਂਦੇ ਹਾਂ ਕੀ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਸੋ ਮੱਝਾਂ ਜਿਹੜੀਆਂ ਦੋਸਤੋ ਤਕਰੀਬਨ ਬਾਈ ਦੇ ਕੋਲ ਜਿਹੜੀਆਂ ਵੇਖੋਗੇ ਤੋਕੜਾਂ ਨੇ, ਜੇ ਕੋਈ ਸੱਜਰ ਹੋਈ ਉਹਦੇ ਬਾਰੇ ਵੀ ਇਹ ਵੀਰ ਦੱਸੂਗਾ। ਸਭ ਤੋਂ ਪਹਿਲਾਂ ਨਿਤਿਨ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਆ। ਨਿਤਿਨ ਵੀਰੇ, ਇੱਕ ਆਪਣਾ ਖਾਸ ਤੌਰ ਤੇ ਪਸ਼ੂ ਵਪਾਰ ਦਾ ਕੰਮ ਹੀ ਹੈ ਨਾ?
ਹਾਂਜੀ, ਆਪਣਾ ਕੰਮ ਵਪਾਰ ਦਾ ਹੀ।
ਕਿਉਂਕਿ ਬਹੁਤੇ ਵੀਰ ਜਾਣਦੇ ਆ ਹਨਾ, ਤੇ ਜਿਹੜੇ ਵੀਰ ਨਹੀਂ ਜਾਣਦੇ ਕਿ ਸੋ ਵੀਰ ਦਾ ਨਾਮ ਨਿਤਿਨ ਆ।
ਹਾਂਜੀ।
ਤੇ ਨਿਤਿਨ ਵੀਰੇ ਇੱਕ ਸੰਪਰਕ ਨੰਬਰ ਜ਼ਰੂਰ ਬੋਲ ਕੇ ਦੱਸ ਦਈਏ।
ਬਈ ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸੌ ਅਠਾਹਠ ਚੁਰਾਸੀ ਚਾਰ ਸੌ ਸੱਠ, ਅਠਾਨਵੇਂ ਸੱਤ ਅੱਸੀ ਗਿਆਰਾਂ ਚਾਰ ਪਝੱਤਰ, ਦੋਵੇਂ ਨੰਬਰ ਆਪਣੇ ਕੋਲ।
ਹਾਂਜੀ, ਠੀਕ ਆ, ਠੀਕ ਆ, ਠੀਕ ਆ। ਅੱਜ ਵੀਰੇ ਮੈਂ ਜਿੱਦਾਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਉਹ ਦੋ ਵਹਿੜਾਂ ਜਿਹੜੀਆਂ ਆਪਣੀਆਂ ਵੱਡੀਆਂ ਸੀ ਐਚ ਐਫ, ਇਹ ਸੇਲ ਹੋ ਗਈਆਂ ਹਨਾ।
ਹਾਂਜੀ, ਹਾਂਜੀ, ਇਹ ਸੇਲ ਆ ਬਈ।
ਖਾਸ ਤੌਰ ਤੇ ਕਿਸੇ ਵੀਰ ਨੇ ਸੰਪਰਕ ਕਰਨਾ ਤੇ ਇਹਨਾਂ ਬਾਰੇ ਮਤਲਬ ਕਿ ਨਾ ਹੀ ਕਰੇ, ਕਿਉਂਕਿ ਇਹ ਸੇਲ ਹੋ ਚੁੱਕੀਆਂ ਨੇ।
ਹਾਂਜੀ, ਇਹਨਾਂ ਦੀ ਸਾਈ ਆ ਗਈ ਹੈ ਬਈ, ਬਿਆਨਾ ਵੀ ਆ ਗਿਆ ਆਪਣਾ।
ਹਾਂ, ਸਾਈ ਬਿਆਨਾ ਆ ਗਿਆ।
ਹਾਂਜੀ।
ਤੇ ਬਾਕੀ ਇੱਕ ਸ਼ੋਅ ਕੁਆਲਿਟੀ ਹੈਗੀਆਂ ਨੇ ਦੋਸਤੋ, ਸ਼ੋਅ ਕੁਆਲਿਟੀ ਵਾਈਜ਼ ਤੁਸੀਂ ਦੇਖ ਸਕਦੇ ਹੋ, ਵਧੀਆ ਵਹਿੜਾਂ ਨੇ। ਤੇ ਮੋਸਟਲੀ ਤੁਸੀਂ ਮੰਡੀ ਦੇ ਵਿੱਚ ਜਾਂ ਮੇਲਿਆਂ ਦੇ ਵਿੱਚ, ਕੰਪੀਟੀਸ਼ਨਾਂ ਦੇ ਵਿੱਚ ਕੋਈ ਨੋਰਮਲ ਇਸ ਤਰ੍ਹਾਂ ਦੇ ਪਸ਼ੂ ਦੇਖਦੇ ਰਹਿੰਦੇ ਹੋ। ਤੇ ਨਿਤਿਨ ਭਾਈ, ਅੱਜ ਜਿਹੜੇ ਆਪਣੇ ਕੋਲ ਪਸ਼ੂ ਸੇਲ ਆ ਉਹ ਕਿੰਨੇ ਨਗ ਆ ਜੀ?
ਸੇਲ ਬਾਈ ਫਿਲਹਾਲ ਤਾਂ ਹੈਗੇ ਸੀਗੇ ਚਾਰ, ਪਰ ਇਹਨਾਂ ਵਿੱਚੋਂ ਦੋ ਸੇਲ ਕਰਦੇ ਪਏ ਆ।
ਦੋ ਸੇਲ ਕਰਦੇ ਆ?
ਦੋ ਇਹ ਦੋ ਮੱਝਾਂ ਵਾ, ਦੋ ਝੋਟੀਆਂ ਇਹ ਵੀ ਆ।
ਠੀਕ ਆ। ਅੱਛਾ, ਆਹ ਦੋ ਝੋਟੀਆਂ ਨੇ। ਪਹਿਲੇ ਨੰਬਰ ਦੀ ਇਸ ਝੋਟੀ ਦੀ ਕੀ ਡਿਟੇਲ ਆ ਜੀ?
ਇਹ ਝੋਟੀ ਭਾਜੀ ਸੂਈ ਆ, ਸੂਈ ਨੂੰ ਅੱਜ ਇੱਕ ਮਹੀਨਾ ਤੇ ਕੁਛ ਪੰਜ ਛੇ ਦਿਨ ਹੋ ਗਏ ਆ ਸੂਈ ਨੂੰ।
ਠੀਕ ਹੈ ਜੀ।
ਤੇ ਬੱਚਾ ਇਹਦਾ ਗਿਆ ਮਰ, ਬੱਚਾ ਮਤਲਬ ਦੋਵਾਂ ਦੇ ਸਾਰੀਆਂ ਦੇ ਮਰ ਗਏ ਬੱਚੇ।
ਅੱਛਾ, ਬੱਚੇ ਮਰ ਗਏ ਆ ਜੀ?
ਬੱਚੇ ਮਰ ਗਏ ਇਹਨਾਂ ਦੇ।
ਠੀਕ ਹੈ ਜੀ।
ਠੀਕ ਹੈ। ਤੇ ਦੁੱਧ ਇਸ ਲਈ ਜਿਹੜਾ ਮਤਲਬ ਇਹ ਮਿਲ ਪੈਂਦੀ ਹੈ, ਟੀਕੇ ਤੇ ਮਿਲ ਪੈਂਦੀ ਹੈ, ਪਹਾੜੇ ਤੇ ਮਿਲ ਪੈਂਦੀ, ਪਹਾੜੇ ਤੇ ਮੋਸਟਲੀ ਨੂੰ ਚਾਹੀਦਾ ਜ਼ਿਆਦਾ।
ਅੱਛਾ, ਚਾਟ ਤੇ ਮਿਲਦੀ ਹੈ ਨਾ?
ਹਾਂਜੀ।
ਠੀਕ ਆ, ਠੀਕ ਆ।
ਤੇ ਦੁੱਧ ਇਸ ਲਈ ਬਾਈ ਜਿਹੜਾ ਨੌ ਦਸ ਕਿਲੋ ਦੁੱਧ ਪੱਕਾ ਇਹਦਾ,
ਬਿਲਕੁਲ ਦਸ ਲੀਟਰ ਚਵਾ ਦਿਓਗੇ ਕਿਸੇ ਨੂੰ, ਦੋ ਟਾਈਮ ਕੋਈ ਚੋਣ ਆਉਂਦਾ ਤੇ।
ਜੋ ਜਿਹੜਾ ਮਰਜ਼ੀ ਬਾਈ ਆ ਕੇ ਚੋਲੇ, ਦਸ ਕਿਲੋ ਦੁੱਧ ਤਿਆਰ ਆ।
ਠੀਕ ਆ, ਠੀਕ, ਇੱਕ ਮਹੀਨਾ ਕੋਈ ਪੰਜ ਛੇ ਦਿਨ ਉੱਪਰ ਹੋ ਗਏ।
ਹਾਂਜੀ, ਇੱਕ ਮਹੀਨਾ ਕੋ ਪੰਜ ਛੇ ਦਿਨ।
ਠੀਕ ਆ, ਆਹ ਫੇਸ ਕੁਆਲਿਟੀ ਆ ਦੋਸਤੋ, ਤੇ ਤੁਸੀਂ ਵੇਖ ਸਕਦੇ ਹੋ। ਹੁਣ ਤਕਰੀਬਨ ਚੁਆਈ ਹੋ ਗਈ। ਅੱਜ ਇਕੱਤੀ ਅਕਤੂਬਰ ਨੂੰ ਜਿਹੜੀ ਵੀਡੀਓ ਬਣਾ ਰਹੇ ਆ, ਤਕਰੀਬਨ ਬਾਰਾਂ ਕੁ ਵਜੇ ਦਾ ਜਿਹੜਾ ਸਮਾਂ ਹੈਗਾ, ਤੇ ਜਿਹੜੀ ਚੁਆਈ ਆ ਵੀਰ ਨੇ ਤਕਰੀਬਨ ਸਵੇਰ ਛੇ ਤੋਂ ਛੇ ਕਰ ਲੈਂਦੇ ਆ ਪਸ਼ੂਆਂ ਦੀ। ਤੇ ਨਿਤਿਨ ਬਾਈ, ਜਿਹੜਾ ਇਸ ਝੋਟੀ ਦਾ ਮੁੱਲ ਕਿੰਨਾ ਕਰਦੇ ਆ?
ਮੁੱਲ ਤੇ ਭਾਜੀ ਇਹਦਾ ਕਰਦੇ ਆ, ਮੁੱਲ ਜਿੰਨਾ ਮਰਜ਼ੀ ਕਰਾਈਏ, ਇਹਦੇ ਸੱਠ ਹਜ਼ਾਰ ਰੁਪਏ ਦਾ ਮੁੱਲ ਕਰਦੇ ਆ, ਜੋ ਮਾਨਤਾਨ ਉਹ ਕਰ ਦਾਂਗੇ ਭਾਜੀ ਇਹਦਾ।
ਅੱਛਾ ਜੀ, ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰ ਦੋਗੇ।
ਹਾਂਜੀ
ਤੇ ਹੈ ਮਤਲਬ ਕਿ ਤੁਹਾਨੂੰ ਤਾਂ ਪਤਾ ਹੀ ਆ ਵੀ ਇੱਕ ਮਹੀਨਾ ਤੇ ਛੇ ਕੁ ਦਿਨ ਦੀ ਹਜੇ ਸੂਈ ਹੈ।
ਹਾਂਜੀ
ਠੀਕ ਆ, ਤੇ ਦੁੱਧ ਦਸ ਕੁ ਕਿਲੋ ਤੁਸੀਂ ਦੱਸਿਆ, ਤੇ ਸੂਆ ਦੂਜਾ ਦੱਸਿਆ ਕਿ ਤੀਜਾ ਸੀਗਾ ਜੀ?
ਹਾਂਜੀ, ਦੁੱਧ ਸੂਆ ਦੂਜਾ ਹੀ ਆ ਜੀ, ਦੂਜਾ ਨਹੀਂ ਤੇ ਤੀਜਾ ਹੋ ਜਾਊਗਾ।
ਦੂਜਾ ਸੂਆ। ਹਾਂਜੀ, ਦੂਜਾ ਨਹੀਂ ਤਾਂ ਤੁਸੀਂ ਤੀਜਾ ਮੰਨ ਕੇ ਦੋਸਤੋ ਲੈ ਕੇ ਜਾ ਸਕਦੇ ਜੇ।
ਹਾਂਜੀ,
ਸੱਠ ਹਜ਼ਾਰ ਜਿਹੜੀ ਡਿਮਾਂਡ ਆ, ਅੱਗੇ ਪਹਾੜੇ ਤੇ ਵੰਡ ਤੇ ਚਾੜ ਤੇ ਮਿਲਦੀ ਆ। ਬੇਸ਼ੱਕ ਟੀਕਾ ਵੀ ਤੁਸੀਂ ਲਾ ਸਕਦੇ ਹੋ, ਪਰ ਪਹਾੜੇ ਵੰਡ ਤੇ ਜਿਹੜੇ ਬਾਈ ਹੁਣੀ ਇਸ ਦੀ ਚੁਆਈ ਕਰਦੇ ਪਏ ਆ। ਠੀਕ ਆ ਨਿਤਿਨ ਵੀਰ, ਇਹਨੂੰ ਖੋਲ ਕੇ ਮਾੜਾ ਤੁਰ ਗਿਆ ਇਹਨੂੰ। ਤੇ ਚੁਆਈ ਜਿਹੜੀ ਦੋਸਤੋ ਹੋ ਗਈ ਆ ਇਹਦੀ ਤਕਰੀਬਨ ਮਾਰਨਿੰਗ ਟਾਈਮ ਦੀ। ਹੁਣ ਮੇਰੇ ਜਿਹੜੀ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਸਾਢੇ ਗਿਆਰਾਂ ਤੋਂ ਬਾਰਾਂ ਕੁ ਵਜੇ ਦਾ, ਬਾਰਾਂ ਵਜੇ ਦਾ ਸਮਾਂ ਹੈਗਾ। ਸ਼ਾਮ ਨੂੰ ਕੋਈ ਵੀਰ ਵੀ ਜਿਹੜਾ ਚੁਆਈ ਆ ਟਾਈਮ ਟੂ ਟਾਈਮ ਤੁਸੀਂ ਜਿਹੜੀ ਚੁਆਈ ਕਰ ਸਕਦੇ ਜੇ। ਆ ਲਓ, ਥਣ ਹਵਾਨਾ ਠੀਕ ਆ ਦੋਸਤੋ, ਪੱਧਰ ਲੇਵਾ ਹੈਗਾ। ਤੇ ਬਿਲਕੁਲ ਸ਼ਾਮ ਨੂੰ ਜਦੋਂ ਲੇਵਾ ਭਰਦੀ ਹੈ ਦੋਸਤੋ, ਉਦੋਂ ਪਸ਼ੂ ਜਿਹੜਾ ਹੋਰ ਨਿਕਲ ਕੇ ਸਾਹਮਣੇ ਆ ਜਾਂਦਾ। ਹੁਣ ਜਿਹੜਾ ਸਮਾਂ ਥੋੜ੍ਹਾ ਜਿਹਾ ਦੁਪਹਿਰ ਦਾ ਹੋਇਆ ਪਿਆ, ਤੇ ਬਾਕੀ ਤੁਸੀਂ ਆਪਦੇ ਵੰਡ ਹਿਸਾਬ ਦੇ ਨਾਲ ਇਹ ਝੋਟੀ ਖਰੀਦ ਸਕਦੇ ਹੋ। ਤੇ ਤੀਜਾ ਸੂਆ ਬੇਸ਼ੱਕ ਤੁਸੀਂ ਮੰਨ ਲਓ ਚਾਹੇ ਦੂਜਾ ਮੰਨ ਲਓ, ਘਰੇ ਪਹੁੰਚ ਕੇ ਤਸੱਲੀ ਕਰ ਸਕਦੇ ਹੋ। ਦੂਜੇ ਨੰਬਰ ਤੇ ਬਾਈ ਨਿਤਿਨ ਆਪਣੇ ਕੋਲ ਇਹ ਝੋਟੀ ਆ ਗਈ, ਕੀ ਡਿਟੇਲ ਆਂਦੀ ਇਹਦੀ?
ਇਹ ਵੀ ਇਹ ਭਾਜੀ ਸੂਆ ਦੂਜਾ ਇਹਦਾ।
ਅੱਛਾ, ਦੂਜਾ ਸੂਆ।
ਹਾਂਜੀ, ਇਹ ਇੱਕ ਮਹੀਨਾ ਕੋਈ ਦਸ ਦਿਨ ਦੀ ਸੂਈ ਆ, ਬੱਚਾ ਇਹਦਾ ਵੀ ਚੜਾਈ ਕਰ ਗਿਆ।
ਅੱਛਾ ਜੀ, ਅੱਛਾ, ਬੱਚਾ ਇਹਦਾ ਵੀ ਹੈ ਨਹੀਂ ਹੈਗਾ।
ਹਾਂਜੀ,
ਤੇ ਦੁੱਧ ਇਸ ਟਾਈਮ ਕਿੰਨਾ ਥੱਲੇ ਆ ਜੀ?
ਦੁੱਧ ਇਹਦੇ ਥੱਲੇ ਭਾਜੀ ਅੱਠ ਨੌ ਕਿਲੋ ਦੁੱਧ ਹੈਗਾ ਜਿਹੜਾ ਸਹੀ ਟਾਈਮ ਦਾ।
ਅੱਠ ਨੌ ਕਿਲੋ ਹੈਗਾ।
ਹਾਂਜੀ ਹਾਂਜੀ, ਦੋਵੇਂ ਟਾਈਮ ਮਿਲਦੇ।
ਦੋਵੇਂ ਟਾਈਮ ਮਿਲਦੀ ਹੈ ਨਾ? ਇਹ ਵੀ ਪਹਾੜੇ ਤੇ ਇਸੇ ਤਰ੍ਹਾਂ ਹੀ ਹੈ ਜੀ, ਪਹਾੜੇ ਚਾੜ ਤੇ ਹੀ ਆ।
ਹਾਂਜੀ ਹਾਂਜੀ,
ਤੇ ਪੂਛ ਪਿੱਛੋਂ ਕੱਟੀ ਹੋਈ ਹੈ ਜੀ ਨਾ?
ਮੂੰਹ ਸ਼ਾਂਤੀ ਕੱਢੀ ਇਹ ਇਹ ਨਾ ਕਿਤੇ ਵਿੱਚ ਡੰਗਰਾਂ ਦੇ ਪੈਰ ਪੂਰ ਆ ਗਿਆ, ਉਦਾਂ ਨਹੀਂ ਕੋਈ ਗੱਲ ਵੀ।
ਅੱਛਾ ਅੱਛਾ ਜੀ, ਠੀਕ ਆ ਜੀ। ਆਹ ਲਓ, ਆਹ ਲਓ ਦੋਸਤੋ, ਪਿੱਛੋਂ ਬੈਕ ਸਾਈਡ ਤੋਂ ਆਹ ਥਣ ਹੈਗਾ ਜੀ, ਹਵਾਨਾ ਵੀ ਵਧੀਆ। ਤੇ ਨੌ ਦਸ ਨੌ ਦਸ ਜਿਹੜਾ ਲੀਟਰ ਦਰਮਿਆਨ ਜਿਹੜਾ ਚੱਲ ਰਹੀ ਆ। ਤੇ ਬਿਲਕੁਲ ਨਿਤਿਨ ਵੀਰ, ਇਹਦਾ ਮੁੱਲ ਕਿੰਨਾ ਕਰਤਾ?
ਇਹਦਾ ਮੁੱਲ ਭਾਜੀ ਪਚਵੰਜਾ ਹਜ਼ਾਰ ਰੁਪਏ ਹੈਗਾ।
ਪਚਵੰਜਾ ਹਜ਼ਾਰ।
ਹਾਂਜੀ,
ਪਿੱਠ ਪੂੜਾ ਬਹੁਤ ਵਧੀਆ ਹੈਗਾ ਦੋਸਤੋ, ਵੇਖੋ ਉੱਚੀ ਕੱਦ ਕਾਠ ਦੀ ਆ, ਦੂਰੋਂ ਨੇੜਿਓਂ ਤੁਸੀਂ ਚੱਲ ਕੇ ਆਉਣਾ। ਕੱਦ ਕਾਠੀ ਵੇਖੋਗੇ ਤਾਂ ਉੱਚਾ ਕੱਦ ਕਾਠ ਆ, ਬਿਲਕੁਲ ਨੋਰਮਲ ਹੈ। ਬਾਈ ਕੋਲ ਜਿੰਨੀਆਂ ਵੀ ਮੱਝਾਂ ਹੈਗੀਆਂ ਨੇ ਤਕਰੀਬਨ ਸਾਰੀਆਂ ਕੱਦ ਕਾਠ ਵਾਈਜ਼ ਵੇਖੋਗੇ ਤੇ ਚੰਗੀਆਂ ਹੀ ਹੋਣਗੀਆਂ। ਠੀਕ ਹੈ ਜੀ। ਆਹ ਲਓ, ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣਾਂ ਦੀ ਕੁਆਲਿਟੀ ਹੈ ਉਹ ਤੁਸੀਂ ਜੀ ਦੇਖ ਲਓ।
ਠੀਕ ਹੈ ਜੀ, ਆਹ ਫੇਸ ਹੈਗਾ ਜੀ। ਠੀਕ ਆ, ਪਚਵੰਜਾ ਹਜ਼ਾਰ ਜਿਹੜਾ ਮੁੱਲ ਆ ਤੇ ਤਕਰੀਬਨ ਬਾਕੀ ਮੌਕੇ 'ਤੇ ਜਦੋਂ ਦੋਸਤੋ ਤੁਸੀਂ ਆਉਂਦੇ ਹੋ, ਘਰੇ ਵਿਜ਼ਿਟ ਕਰਦੇ ਹੋ, ਤਸੱਲੀ ਕਰਦੇ ਹੋ, ਨਰਕ ਪਰਖ ਤੋਂ ਬਾਅਦ ਲੈ ਦੇ ਜਦੋਂ ਕਰਦੇ ਹੋ ਤਾਂ ਜਿਹੜਾ ਵਾਧਾ ਘਾਟਾ ਦੋਸਤੋ ਗੁੰਜਾਇਸ਼ ਹੁੰਦੀ ਹੈ ਜਿੰਨੀ ਕੁ ਛੋਟ ਦੀ ਮਾਨਤਾਨ ਦੀ, ਉਹ ਹੋ ਹੀ ਜਾਂਦਾ। ਆਹ ਲਓ ਜੀ। ਸੋ ਦੋਸਤੋ ਇੱਕ ਵੈੜ ਵੀਰ ਹੋਣਾ ਕੋਲ ਜਿਹੜੀ ਸੇਲ ਆ ਤੇ ਉਹ ਵੈੜ ਬਾਰੇ ਵੀ ਆਪਾਂ ਪੁੱਛ ਲੈਂਦੇ ਹਾਂ। ਤੇ ਨਿਤਿਨ ਬਾਈ, ਇਹਦੀ ਕੀ ਇਨਫੋਰਮੇਸ਼ਨ ਆ ਜੀ?
ਇਹ ਭਾਜੀ ਸੂਆ ਪਹਿਲਾ ਹੈ ਤੇ ਇਹ ਵੀ ਇੱਕ ਮਹੀਨੇ ਸੂਈ ਹੈ ਤੇ ਬੱਚਾ ਇਹਦਾ ਵੀ ਮਰ ਗਿਆ।
ਹਾਂਜੀ। ਅੱਛਾ ਜੀ। ਅੱਛਾ, ਬੱਚੇ ਮਰਿਆ ਇਹਦਾ ਵੀ ਹੈ?
ਬੱਚਾ ਇਹਦਾ ਵੀ ਮਰਿਆ।
ਅੱਛਾ ਜੀ, ਠੀਕ ਆ।
ਦੁੱਧ ਭਾਜੀ ਇਹ ਥੱਲੇ ਵੀ ਨੌ ਦਸ ਕਿਲੋ ਜਿਹੜਾ ਪੱਕਾ ਹੈਗਾ ਥੱਲੇ, ਜਿਹੜਾ ਚੋ ਲੈਣਾ ਆਪਾਂ।
ਠੀਕ ਆ ਜੀ। ਪਹਿਲਾ ਸੂਆ ਦੋਸਤੋ ਇਹ ਸੂਈ ਆ ਤੇ ਨੌ ਕੁ ਲੀਟਰ ਜਿਹੜਾ ਵੀਰ ਕਹਿੰਦਾ ਵੀ ਨੌ ਕੁ ਲੀਟਰ ਦੁੱਧ ਹੈਗਾ ਇਸ ਦੇ ਥੱਲੇ। ਤੇ ਮੁੱਲ ਇਹਦਾ ਵੀਰ ਕਿੰਨਾ ਕਰਤਾ?
ਮੁੱਲ ਇਹਦਾ ਭਾਜੀ ਵੀਹ ਹਜ਼ਾਰ ਮੁੱਲ ਕਰਦੇ ਆ, ਸਤਾਰਾਂ ਹਜ਼ਾਰ ਦੀ ਦੇ ਦਾਂਗੇ।
ਸਤਾਰਾਂ ਦੀ ਲੈ ਦੇ ਹੋ ਜਾਏਗਾ। ਵੀਹ ਹਜ਼ਾਰ ਜਿਹੜਾ ਦੋਸਤੋ ਮੁੱਲ ਆ, ਵੀਹ ਹਜ਼ਾਰ ਮੁੱਲ ਹੈਗਾ ਇਸ ਵੈੜ ਦਾ। ਤੇ ਫੇਸ ਮਾੜਾ ਇਹਨੂੰ ਕਰਿਓ ਵੀਰ। ਤੇ ਆਹ ਲਓ ਦੋਸਤੋ, ਆਹ ਫੇਸ ਦੀ ਕੁਆਲਿਟੀ ਆ, ਡੱਬੀ ਵੈੜ ਆ, ਤਕਰੀਬਨ ਕ੍ਰੋਸ ਜਿਹੜਾ ਤੁਸੀਂ ਮੰਨ ਸਕਦੇ ਹੋ ਕ੍ਰੋਸ ਹੈਗਾ। ਤੇ ਆਹ ਹਵਾਨਾ ਲੇਵਟੀ ਜਿਹੜੀ ਹੈ ਦੋਸਤੋ ਇੰਨੀ ਕੁ ਹੈਗੀ ਆ ਤਿਆਰ, ਕਿਉਂਕਿ ਨੌ ਕੁ ਲੀਟਰ ਦੀ ਜਿਹੜੀ ਮਿਲਕਿੰਗ ਆ ਇਹ ਕਰਵਾ ਰਹੀ ਆ। ਵੀਹ ਹਜ਼ਾਰ ਡਿਮਾਂਡ ਆ, ਬਾਕੀ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦੇ ਜਿਹੜੇ ਸੰਨ ਦੇ ਵਿੱਚ ਜਿਹੜਾ ਦੋਸਤੋ ਤੁਹਾਡਾ ਸੌਦਾ ਹੋ ਜਾਏਗਾ ਇਸ ਵੈੜ ਦਾ। ਤੇ ਸੋ ਬਾਕੀ ਆਹ ਕੁਆਲਿਟੀ ਦੀਆਂ ਜਿਹੜੀਆਂ ਵਹਿੜਾਂ ਦੋਸਤੋ ਇਹ ਫਿਲਹਾਲ ਵੀਰ ਹੋਣਾ ਦੇ ਫਾਰਮ ਤੋਂ ਹੋ ਗਈਆਂ ਨੇ ਸੇਲ, ਕੋਈ ਟਾਈਮ ਪਹਿਲਾਂ ਸਾਈ ਇਸ ਦਾ ਬਿਆਨਾ ਹੋ ਚੁੱਕਾ। ਤੇ ਇੱਦਾਂ ਦੇ ਪਸ਼ੂ ਆ ਜਿਹੜੇ ਆਉਂਦੇ ਰਹਿੰਦੇ ਆ ਨੋਰਮਲੀ ਇੱਥੇ, ਤੁਸੀਂ ਸਮੇਂ-ਸਮੇਂ ਦੇ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਬਾਈ ਨਿਤਿਨ ਓਨਰ ਨੇ, ਠੀਕ ਹੈ ਜੀ। ਸੰਪਰਕ ਨੰਬਰ ਜਿਹੜੇ ਵੀਰ ਇਹਦੇ ਹੈਗੇ ਆ ਬਿਲਕੁਲ ਆਪਾਂ ਵੀਡੀਓ ਦੇ ਵਿੱਚ ਹੀ ਚੱਲਦੇ ਕਰ ਦਿੰਦੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।